ਦਰਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵਾਂ ਜੀ, ਹਿਰਦੈ ਧਿਆਵਾਂ। ਸ੍ਰੀ ਗੁਰੂ ਰਾਮਦਾਸ ਗੁਣ ਗਾਵਾਂ। ਸ੍ਰੀ ਅਰਜਨ ਬਿਘਨਨ ਕੇ ਨਾਸ਼ਕ, ਬਿਘਨਨ ਕੇ ਨਾਸ਼ਕ। ਹਰਿ ਗੋਬਿੰਦ ਸੁਖ ਸਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ।
ਨਮੋ ਕਰ ਜੋਰੀ।
ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਧਰਾ ਧਰਾ ਪਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਬੰਦਾ ਬਾਰ ਬਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਉਦਧਿ ਬੰਦਉ ਕਰ ਅਨੁਰਾਗ। ਸ੍ਰੀ ਗੁਰ ਸ਼ਬਦ ਕਮਾਏ ਜਿਨਾ, ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਧਨਾ, ਸਿਰ ਚਰਨਨ ਪਰ ਧਾਰ। ਏਕੰਕਾਰਾ ਸਤਿਗੁਰੂ, ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਇ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਇ।
ਵਾਹਿਗੁਰੂ ਸਾਹਿਬ ਜੀ। ਦੋਹਰਾ। ਥਿਰਤਾ ਸੀ ਸੰਸਾਰ ਮਹਿ, ਲਖ ਸੰਚਿਤ ਅਤ ਹਾਥ। ਸੁਣਤ ਸ਼ਰੋਣ ਆਨਨ ਭਣਤ, ਨਾਨਕ ਦੀਨਾ ਨਾਥ। ਥਿਰਤਾ ਸੀ ਸੰਸਾਰ ਮਹਿ, ਲਖ ਸੰਚਿਤ ਅਤ ਹਾਥ।
ਪਰਮ ਸਨਮਾਨਯੋਗ ਪਰਮ ਸਨਮਾਨਯੋਗ ਸਤਿਗੁਰੂ ਗਰੀਬ ਨਵਾਜ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਅੰਦਰ ਜੁੜ ਬੈਠੇ ਗੁਰਮੁਖ ਪਿਆਰੇ ਗੁਰੂ ਕੇ ਸਵਾਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਜੀਵਨ ਦੀ ਲੜੀਵਾਰ ਕਥਾ ਆਪਾਂ ਬੜੇ ਪ੍ਰੇਮ ਦੇ ਨਾਲ ਸਰਵਣ ਕਰਦੇ ਆ ਰਹੇ ਹਾਂ। ਸੱਚੇ ਪਾਤਸ਼ਾਹ ਜੀ ਗੁਰੂ ਗਰੀਬ ਨਵਾਜ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਪਾਂਧਾ ਜੀ ਨੂੰ ਉਪਦੇਸ਼ ਦਿੱਤਾ। ਪਾਂਧਾ ਜੀ ਅੱਗੋਂ ਸਵਾਲ ਕਰਦੇ, ਮਹਾਰਾਜ ਜਿਹੜੇ ਵੱਡੇ ਵੱਡੇ ਨਵਾਬ ਹੈ, ਬਾਦਸ਼ਾਹ ਨੇ, ਜਿਨ੍ਹਾਂ ਦੇ ਕੋਲ ਧਨ ਮਾਇਆ ਬੜੀ ਹੈ, ਪਰ ਨਾਮ ਨਹੀਂ ਜਪਦੇ, ਉਹਨਾਂ ਦਾ ਹਾਲ ਕੀ ਹੋਊਗਾ? ਤਾਂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਹਿੰਦੇ, ਭਾਈ ਜਿਹੜੇ ਲੋਕ ਨਾਮ ਨਹੀਂ ਜਪਦੇ ਪਰ ਧਨ ਮਾਇਆ ਬੜੀ, ਐਸ਼ੋ ਆਰਾਮ ਬੜਾ ਵਾ, ਉਹ ਇਸ ਤਰੀਕੇ ਦੇ ਲੋਕ ਹੈ। ਮੰਨ ਲਓ ਜਿਵੇਂ ਚੋਰ ਚੋਰੀ ਤੇ ਕਰਦਾ ਵਾ, ਪਰ ਉਸ ਚੋਰ ਨੂੰ ਜਦੋਂ ਕੁੱਟ ਪੈਂਦੀ ਤੇ ਸਜ਼ਾ ਕਿੰਨੀ ਮਿਲਦੀ ਹੈ ਜਦੋਂ ਫੜਿਆ ਜਾਂਦਾ ਵਾ। ਇਸੇ ਤਰੀਕੇ ਦੇ ਨਾਲ ਐਸ਼ੋ ਆਰਾਮ ਤੇ ਮਨੁੱਖ ਬੜੇ ਕਰਦਾ, ਪਰ ਜਦੋਂ ਸਜ਼ਾ ਮਿਲਦੀ ਪਤਾ ਉਦੋਂ ਲੱਗਦਾ ਹੈ। ਸੋ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ, ਇਸ ਤਰ੍ਹਾਂ ਸਤਿਗੁਰੂ ਜੀ ਉਪਦੇਸ਼ ਦੇ ਰਹੇ ਨੇ। ਅੱਗੇ ਹੁਣ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਉਪਦੇਸ਼ ਦੇ ਰਹੇ ਨੇ ਪਾਵਨ ਸ਼ਬਦ ਉਚਾਰਨ ਕਰਕੇ। ਆਓ ਬੜੇ ਪ੍ਰੇਮ ਦੇ ਨਾਲ ਸਰਵਣ ਕਰੀਏ ਜੀ।
ਵਾਹਿਗੁਰੂ ਸਾਹਿਬ ਜੀ। ਦੋਹਰਾ। ਥਿਰਤਾ ਸੀ ਸੰਸਾਰ ਮਹਿ, ਲਖ ਸੰਚਤ ਅਤ ਹਾਥ।
ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਗਰੀਬ ਨਵਾਜ ਜੀ ਬਖਸ਼ਿਸ਼ ਕਰਦੇ ਨੇ, ਥਿਰਤਾ ਸੀ ਸੰਸਾਰ ਮਹਿ।
ਸੰਸਾਰ ਦੇ ਵਿੱਚ ਜਿਹੜੀ ਥਿਰਤਾ ਹੈ, ਟਿਕਾ ਜਿਹੜਾ ਹੈ ਜਾਣ ਕਰਕੇ, ਤੇ ਇਸ ਤਰੀਕੇ ਦੇ ਨਾਲ ਮਨੁੱਖ ਇਹੀ ਸਮਝਦਾ ਵਾ ਕਿ ਮੈਂ ਹੀ ਸਦਾ ਪੱਕਾ ਰਹਿਣਾ ਵਾ, ਮੇਰੇ ਤੋਂ ਇਲਾਵਾ ਹੋਰ ਕੁਝ ਇੱਥੇ ਰਹਿਣਾ ਨਹੀਂ ਆ, ਮੈਂ ਕਦੇ ਮਰਨਾ ਨਹੀਂ, ਕਦੇ ਖਤਮ ਨਹੀਂ ਹੋਣਾ, ਕਦੇ ਮਿਟਣਾ ਨਹੀਂ ਹੈ। ਇਸ ਤਰੀਕੇ ਦੇ ਨਾਲ ਹਿਰਦੇ ਵਿੱਚ, ਮਨ ਵਿੱਚ ਜਾਣ ਕਰਕੇ
ਸੁਨਤ ਸ਼ਰੋਣ ਆਨਨ ਭਨਤ, ਨਾਨਕ ਦੀਨਾ ਨਾਥ।
ਕਹਿੰਦੇ ਦਇਆ ਦੇ ਘਰ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਸੁਨਤ ਸਰੋਨ ਆਨਨ ਭਣਤ, ਸੁਣ ਕਰਕੇ ਮਨੁੱਖ ਮੁਖ ਤੋਂ ਬਚਨ ਕਰਦੇ ਹੈ। ਦਇਆ ਦੇ ਘਰ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ।
ਸ੍ਰੀ ਮੁਖ ਵਾਕ ਭੈ ਤੇਰੈ ਡਰ ਅਗਲਾ, ਖਪ ਖਪ ਛਿਜੈ ਦੇਹ।
ਤੇ ਇਸ ਤਰੀਕੇ ਦੇ ਨਾਲ ਗਰੀਬ ਨਵਾਜ ਮਹਾਰਾਜ ਸਾਹਿਬ ਜੀ ਕਹਿੰਦੇ, ਭਾਈ ਭੈ ਤੇਰੇ ਡਰ ਅਗਲਾ, ਤੇਰੇ ਭੈ ਡਰ ਕਰਕੇ ਖੱਪ ਖੱਪ ਛਿਜੈ ਦੇਹ, ਤੇ ਨਾਮ ਜਿਨਾ ਸੁਲਤਾਨ ਖਾਨ ਹੋਦੇ ਡਿਠੇ ਖੇਹ। ਵੱਡੇ ਵੱਡੇ ਸੁਲਤਾਨ ਖਾਨ ਜਿਹੜੇ ਆ ਧਨ ਮਾਇਆ ਇਕੱਠੀ ਕਰਦੇ, ਮਹਾਰਾਜ ਤੇਰੇ ਹੁਕਮ ਦੇ ਵਿੱਚ ਉਹੀ ਢਹਿ ਢੇਰੀ ਹੋ ਜਾਂਦੇ। ਤੇ ਇਸੇ ਤਰੀਕੇ ਦੇ ਨਾਲ ਨਾਨਕ ਉੱਠੀ ਚੱਲਿਆ ਸਭ ਕੂੜੈ ਟੁੱਟੈ ਨੇਹ। ਮਹਾਰਾਜ ਸਾਹਿਬ ਕਹਿੰਦੇ ਜਦੋਂ ਇਹ ਸਭ ਕੁਝ ਚਲਾ ਗਿਆ, ਖਤਮ ਹੋ ਗਿਆ, ਜਦੋਂ ਦੁਨੀਆ ਤੋਂ ਜਾਏਗਾ, ਇਹ ਜਿੰਨਾ ਵੀ ਨੇਹ ਪ੍ਰੇਮ ਹੈ, ਮੋਹ ਜਿਹੜਾ ਹੈ, ਇਹ ਸਭ ਮਿਟ ਜਾਏਗਾ, ਇੱਥੇ ਰਹਿ ਜਾਊਗਾ ਸਭ ਕੁਝ ਤੇ ਕੁਝ ਵੀ ਤੇਰੇ ਨਾਲ ਨਹੀਂ ਜਾਣਾ ਐ ਭਾਈ।
ਚੌਪਈ ਨਿਸ ਬਾਸਰ ਇਸ ਸਰਸ ਡਰਾਇਓ।
ਰਾਤ ਦਿਨ ਇਸ ਤਰੀਕੇ ਦੇ ਨਾਲ ਕਹਿੰਦੇ ਇਹ ਜਿਹੜਾ ਮਨੁੱਖ ਹੈ ਸਰਸ ਡਰਾਇਓ, ਬਹੁਤਾ ਜ਼ਿਆਦਾ ਡਰ ਜਿਹੜਾ ਵਾ ਉਹਦੇ ਸਹਿਤ ਹੋ ਕਰਕੇ,
ਮੰਦ ਮਤੇ ਭਾ ਭੈ ਸੋ ਭੁਲਾਇਓ।
ਤੇ ਮੰਦ ਮਤੀ ਭਾ ਭੈ ਸੋ ਭੁਲਾਇਓ, ਮਾੜੀ ਮੱਤ ਵਾਲੇ ਨੇ ਕਹਿੰਦੇ ਡਰ ਭੈ ਭੁਲਾ ਦਿੱਤਾ ਹੈ ਵਾਹਿਗੁਰੂ ਦਾ।
ਛਿਨ ਛਿਨ ਆਯੁਰ ਬੀਤਤ ਜਾਏ।
ਛਿਨ ਛਿਨ ਹੌਲੀ ਹੌਲੀ ਉਮਰ ਜਿਹੜੀ ਕਹਿੰਦੇ ਬਤੀਤ ਹੁੰਦੀ ਜਾਂਦੀ, ਇੱਕ ਦਿਨ ਸਾਰੀ ਉਮਰ ਮੁੱਕ ਜਾਏਗੀ, ਖਤਮ ਹੋ ਜਾਏਗਾ।
ਦਿਨ ਦਿਨ ਦੇਹ ਦਸ਼ਾ ਪਲਟਾਈ।
ਦਿਨ ਦਿਨ ਕਹਿੰਦੇ ਦਸ਼ਾ ਜਿਹੜੀ ਆ ਪਲਟਦੀ ਜਾਂਦੀ ਹੈ, ਦਸ਼ਾ ਜਿਹੜੀ ਹੈ ਉਹ ਬਦਲਦੀ ਜਾਂਦੀ ਹੈ।
ਵਿਸ਼ਿਅਨ ਮਹਿ ਖਪ ਬਹੁ ਕਰ ਨੇਹਾ।
ਤੇ ਕਹਿੰਦੇ ਵਿਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਖੱਪ ਕਰਕੇ ਲੀਨ ਹੋ ਕਰਕੇ ਮਨੁੱਖ
ਅੰਤ ਕਾਲ ਮਹਿ ਛੀਜਤ ਦੇਹਾ।
ਅੰਤਲੇ ਸਮੇਂ ਕਹਿੰਦੇ ਦੇਹੀ ਜਿਹੜੀ ਹੈ ਉਹ ਖਤਮ ਹੋ ਜਾਏਗੀ ਤੇ ਸਰੀਰ ਮੁੱਕ ਜਾਏਗਾ, ਕੁਝ ਵੀ ਨਾਲ ਨਹੀਂ ਜਾਏਗਾ, ਸਭ ਇੱਥੇ ਰਹਿ ਜਾਊਗਾ, ਜੋ ਵੀ ਕੁਝ ਬਣਾਇਆ ਤਾਣਾ ਬੈਣਾ ਸਭ ਮਿਟ ਜਾਊਗਾ।
ਨਾਉ ਖਾਨ ਸੁਲਤਾਨ ਭਨੇਹੀ।
ਵੱਡੇ ਵੱਡੇ ਜਿਹੜੇ ਸੁਲਤਾਨ ਖਾਨ ਆ, ਜਿਨ੍ਹਾਂ ਦਾ ਨਾਮ ਦੁਨੀਆ ਦੇ ਵਿੱਚ ਚੱਲਦਾ ਵਾ, ਜਿਨ੍ਹਾਂ ਨੂੰ ਦੁਨੀਆ ਪੂਜਦੀ ਆ, ਹੱਥ ਜੋੜ ਕਰਕੇ ਖਲੋ ਜਾਂਦੀ ਆ ਜਦੋਂ ਲੰਘਦਾ ਜਿੱਥੋਂ ਕੋਈ ਸੁਲਤਾਨ ਵੱਡਾ, ਕਹਿੰਦੇ ਉਹ ਵੀ ਵੱਡੇ ਵੱਡੇ ਸੁਲਤਾਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਭਾਈ ਸਭ ਖੇਹ ਹੋ ਜਾਣਗੇ, ਮਿਟ ਜਾਣਗੇ।
ਦ੍ਰਿਸ਼ਟਾਵਤ ਹੈ ਮਿਲਤੇ ਖੇਹੀ।
ਤੋ ਇਸ ਤਰੀਕੇ ਦੇ ਨਾਲ ਇਹ ਦਿਖਦਾ ਵਾ ਜੋ ਵੀ ਕੁਝ ਸਾਨੂੰ ਅੱਖਾਂ ਦੇ ਨਾਲ, ਪਰ ਹੈ ਸਭ ਕੁਝ ਮਿੱਟੀ, ਮਿੱਟੀ ਦੇ ਵਿੱਚ ਹੀ ਮਿਲ ਜੂਗਾ, ਅਖੀਰ ਤੇ ਖਤਮ ਹੋ ਜਾਏਗਾ, ਮਿਟ ਜਾਏਗਾ, ਕੁਝ ਵੀ ਨਹੀਂ ਰਹਿਣਾ ਭਾਈ ਦੁਨੀਆ ਦੇ ਉੱਪਰ। ਤੇ ਇੱਕੋ ਚੀਜ਼ ਰਹਿਣੀ ਉਹ ਕਿ ਪ੍ਰਮਾਤਮਾ ਦਾ ਨਾਮ। ਤੋ ਇਸ ਕਰਕੇ ਨਾਮ ਜਪਿਆ ਕਰੋ ਜੀ।
ਕੂਰੋ ਨੇਹ ਦੇਹ ਧਨ ਜੋ।
ਸਰੀਰ ਦਾ ਧਨ, ਆਪਣਾ ਸਰੀਰ ਜਾਂ ਜਿਹੜਾ ਧਨ ਮਾਇਆ ਵਾ, ਦੇਹੀ ਆ, ਜਿੰਨਾ ਵੀ ਕੁਝ ਹੈ ਸਭ ਝੂਠਾ ਹੈ, ਜਿਹਦੇ ਨਾਲ ਤੂੰ ਮੋਹ ਲਾਈ ਬੈਠਾ ਹੈ।
ਛੋੜ ਚੱਲਿਓ ਬਸ ਚਲਤ ਨ ਕੋ।
ਕਹਿੰਦੇ ਕੋਈ ਵਸ ਨਹੀਂ ਚੱਲਦਾ, ਸਭ ਕੁਝ ਛੱਡ ਕਰਕੇ ਚੱਲਿਆ ਹੈ, ਦੁਨੀਆ ਤੋਂ ਚਲਾ ਜਾਏਗਾ, ਸਭ ਕੁਝ ਖਤਮ ਹੋ ਜਾਏਗਾ।
ਕੂਰੋ ਨੇਹ ਦੇਹ ਨਨ ਜੋ।
ਤੇ ਕਹਿੰਦੇ ਇਹ ਜਿਹੜਾ ਦੁਨੀਆ ਦਾ ਮੋਹ ਹੈ ਤੇ ਜਿਹੜਾ ਪਦਾਰਥਾਂ ਦੇ ਨਾਲ ਤੂੰ ਲਾ ਕਰਕੇ ਬੈਠਾ ਹੈ, ਇਹ ਸਭ ਕੁਝ ਝੂਠਾ ਵਾ। ਛੋੜ ਚੱਲਿਓ ਬਸ ਚਲਤ ਨਾ ਕੋ, ਨਹਿ ਜਾਵੇ ਇਹ ਸੰਗ ਅਗਾਰੀ। ਨਾਲ ਤੇਰੇ ਕੁਝ ਨਹੀਂ ਜਾਏਗਾ ਇਹਨਾਂ ਦੇ ਵਿੱਚੋਂ ਕੁਝ ਵੀ,
ਜਿਨ ਹੈ ਹੇਤ ਨਿਜ ਬਾਜੀ ਹਾਰੇ।
ਜਿੰਨਾ ਕਰਕੇ ਤੂੰ ਆਪਣੀ ਬਾਜੀ ਹਾਰ ਲਈ, ਤੂੰ ਨਾਮ ਨਹੀਂ ਜਪਿਆ, ਬੰਦਗੀ ਨਹੀਂ ਕੀਤੀ ਤੇ ਸੰਸਾਰ ਦੇ ਬੰਧਨਾਂ ਦੇ ਵਿੱਚ ਪੈ ਕਰਕੇ ਭਰਮ ਭੇਦ ਦੇ ਵਿੱਚ ਫਸ ਕਰਕੇ ਉਸ ਹਰੀ ਨੂੰ ਚੇਤੇ ਨਹੀਂ ਕੀਤਾ।
ਦੋਹਰਾ ਗਿਆਨਹੀਨ ਅਗਿਆਨ ਮਹਿ ਨਹਿ ਜਾਣੈ ਨਿਜ ਕਾਲ।
ਅਗਿਆਨ ਤੋਂ ਹੀਣਾ ਮਨੁੱਖ ਜਿਹੜਾ ਹੈ ਉਹ ਕਹਿੰਦੇ ਇਸ ਤਰੀਕੇ ਦੇ ਨਾਲ ਗਿਆਨਹੀਨ ਅਗਿਆਨ ਮਹਿ ਨਹਿ ਜਾਣੈ ਨਿਜ ਕਾਲ। ਅਗਿਆਨਹੀਨ ਜਿਹੜਾ ਮਨੁੱਖ ਆ, ਜਿਹਦੇ ਅੰਦਰ ਗਿਆਨ ਨਹੀਂ, ਸਮਝ ਨਹੀਂ, ਉਹ ਆਪਣੀ ਮੌਤ ਨੂੰ ਨਹੀਂ ਜਾਣ ਪਾ ਰਿਹਾ, ਭਾਵ ਉਹਨੂੰ ਮੌਤ ਭੁੱਲੀ ਹੋਈ ਆ ਤੇ ਪਦਾਰਥਾਂ ਦੇ ਵਿੱਚ ਇੰਨਾ ਖੁੱਭਿਆ ਹੋਇਆ ਹੈ ਜੀ।
ਨੈਣਹੀਨ ਜਿਉ ਜਾਤ ਹੈ।
ਸੋ ਮੋਹ ਸਰਪ ਕਸਾਇਆ।
ਇਸ ਤਰੀਕੇ ਦੇ ਨਾਲ ਕਹਿੰਦੇ ਨੈਣਹੀਨ ਜਿਉ ਜਾਤ ਹੈ। ਨੈਣ ਮੈਨ ਹੁੰਦਾ ਵਾ ਨੇਤਰ, ਨੇਤਰਾਂ ਤੋਂ ਹੀਣਾ ਕਹਿੰਦੇ ਜਿਵੇਂ ਅੰਨਾ ਸੱਪ ਜਾਵੇ।
ਚੌਪਈ ਕਰੁਣਾ ਕਰ ਸਤਿਗੁਰ ਜਿਤ ਭੇਟੈ,
ਤੇ ਕਹਿੰਦੇ ਕਿਰਪਾ ਕਰਕੇ ਜੇ ਸਤਿਗੁਰੂ ਜੀ ਜਿਹਨੂੰ ਆਪਣਾ ਆਪਣੇ ਨਾਲ ਮਿਲਾ ਲੈਣ, ਕਿਰਪਾ ਕਰ ਦੇਣ, ਤਰਸ ਕਰ ਦੇਣ,
ਤਿਹ ਕੋ ਲਗਹਿ ਨ ਜਮ ਕੀ ਫੇਟੈ।
ਕਹਿੰਦੇ ਉਹਨੂੰ ਜਮ ਦੀ ਫੇਟਿਆ ਨਹੀਂ ਲੱਗਦੀ, ਜਮ ਦੀ ਮਾਰ ਨਹੀਂ ਪੈਂਦੀ। ਜਿਹੜਾ ਨਾਮ ਭਗਤੀ ਦੇ ਨਾਲ ਜੁੜ ਜਾਂਦਾ ਹੈ, ਚੋਟ ਨਹੀਂ ਲੱਗਦੀ ਜਾਮਾਂ ਦੀ ਉਹਨੂੰ।
ਕਰ ਉਪਦੇਸ਼ ਗਿਆਨ ਦੇ ਨੈਣਾ,
ਕਹਿੰਦੇ ਉਪਦੇਸ਼ ਦੇ ਕਰਕੇ, ਗਿਆਨ ਰੂਪੀ ਨੇਤਰਾਂ ਨੂੰ ਦੇ ਕਰਕੇ,
ਸਰਪ ਕਾਲ ਕੋ ਕਬ ਤਿਹ ਭੈ ਨਾ।
ਕਹਿੰਦੇ ਜਿਵੇਂ ਅੰਨੇ ਬੰਦੇ ਨੂੰ ਪਤਾ ਨਹੀਂ ਇਹ ਸੱਪ, ਉਹ ਤੇ ਸੋਚੇਗਾ ਕਿ ਰੱਸੀ ਨੂੰ ਵੀ ਸੱਪ ਸਮਝ ਲਏਗਾ, ਜਿਵੇਂ ਹਨੇਰੇ ਦੇ ਵਿੱਚ ਸੱਪ ਪ੍ਰਤੀਤ ਹੁੰਦਾ ਵਾ। ਇਸੇ ਤਰੀਕੇ ਦੇ ਨਾਲ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਦੋਂ ਗਿਆਨ ਆ ਗਿਆ ਤੇ ਜਿਹੜਾ ਇਹ ਭਰਮ ਰੂਪੀ ਸੱਪ ਹੈ ਨਿਰਵਿਰਤ ਹੋ ਜਾਏਗਾ।
ਲਾਗੀ ਨਾਮ ਵਿਖੈ ਲਿਵ ਮਨ ਕੇ,
ਮਨ ਦੀ ਲਿਵ ਕਹਿੰਦੇ ਨਾਮ ਦੇ ਵਿੱਚ ਲੱਗ ਜਾਏਗੀ।
ਚਿਤ ਤੇ ਪ੍ਰੀਤ ਤਜੇ ਧਨ ਧਨ ਕੇ।
ਕਹਿੰਦੇ ਚਿੱਤ ਤੋਂ ਤਨ ਧਨ ਸਾਰਿਆਂ ਦੀ ਪ੍ਰੀਤੀ ਛੱਡ ਦਿੱਤੀ ਹੈ।
ਪਰਮਾਰਥ ਮਹਿ ਦ੍ਰਿਸ਼ਟ ਲਗਾਏ,
ਪਰਮਾਰਥ ਜਿਹੜਾ ਹੈ ਵਾਹਿਗੁਰੂ ਪਰਮਾਤਮਾ ਦਾ ਅਸਲੀ ਰਾਹ, ਉਹਦੇ ਵਿੱਚ ਦ੍ਰਿਸ਼ਟੀ ਲਾਈ ਹੈ ਮਨ ਦੀ।
ਜਗ ਕਾਰਜ ਤੇ ਬ੍ਰਿਤ ਉਠਾਏ।
ਸੰਸਾਰ ਦੇ ਕਾਰਜਾਂ ਤੋਂ ਬਿਰਤੀ ਜਿਹੜੀ ਉਠਾ ਕਰਕੇ
ਦੇਹਾਦਿਕ ਮਿਥਿਆ ਸਭ ਜਾਣੇ,
ਸਰੀਰ ਨੂੰ ਝੂਠਿਆਂ ਕਰਕੇ ਜਾਣੋ, ਇਹ ਸਰੀਰ ਨਾਲ ਨਹੀਂ ਜਾਏਗਾ, ਇੱਥੇ ਰਹਿ ਜਾਏਗਾ।
ਵਿਸ਼ੈ ਬਾਸਨਾ ਮਨ ਬਿਸਰਾਨੇ।
ਮਨ ਜਿਹੜਾ ਵਿਸ਼ਿਆਂ ਤੇ ਵਾਸ਼ਨਾਵਾਂ ਦੇ ਵਿੱਚ ਫਸਿਆ ਹੋਇਆ ਹੈ, ਲੱਗਾ ਹੋਇਆ ਹੈ।
ਨਿਜ ਸਰੂਪ ਜੋ ਭਇਓ ਭੁਲਾਵਾ,
ਕਹਿੰਦੇ ਜਿਹਨੇ ਆਪਣੇ ਸਰੂਪ ਨੂੰ ਭੁਲਾ ਲਿਆ ਹੈ ਜੀ,
ਤਿਹ ਜਾਣਨ ਕੋ ਚਿਤ ਲਲਚਾਵਾ।
ਉਸ ਨੂੰ ਕਹਿੰਦੇ ਜਾਣਨ ਦੀ ਚਿੱਤ ਦੇ ਵਿੱਚ ਇੱਛਾ ਜਾਗੀ ਹੈ।
ਦੋਹਰਾ ਸਾਧ ਸੰਗਤ ਕੇ ਸੰਗ ਤੇ ਦ੍ਰਿੜ ਹੋਇਓ ਅਭਿਆਸ।
ਸਤ ਸੰਗਤ ਦੇ ਸੰਗ ਕਰਨ ਕਰਕੇ ਅਭਿਆਸ ਦ੍ਰਿੜ ਹੋ ਗਿਆ ਵਾ ਤੇ ਭਾਵ ਮਨ ਪੱਕਾ ਹੋ ਗਿਆ ਵਾ। ਕਰਤ ਕਰਤ ਅਭਿਆਸ ਤੇ ਜੜਮਤ ਹੋਤ ਸੁਜਾਨ, ਰਸਰੀ ਆਵਤ ਜਾਤ ਤੇ ਸਲਪਰ ਪਰਤ ਨਿਸ਼ਾਨ। ਇਸ ਤਰੀਕੇ ਦੇ ਨਾਲ
ਗਇਓ ਭੁਲਾਵਾ ਪਰਮ ਕਾ, ਸਹਿਜ ਸੁਖ ਹੈ ਪ੍ਰਕਾਸ਼।
ਤੋ ਇਸ ਤਰੀਕੇ ਦੇ ਨਾਲ ਕਹਿੰਦੇ ਆਪਣਾ ਜਿਹੜਾ ਮਨ ਦਾ ਭਰਮ ਸੀ, ਗਇਓ ਭੁਲਾਵਾ ਭਰਮ ਕਾ, ਸਹਿਜ ਸੁਖੇ ਸੁਖ ਪ੍ਰਕਾਸ਼। ਪਰਮਾਤਮਾ ਦੇ ਪ੍ਰਕਾਸ਼ ਹੋਣ ਦੇ ਨਾਲ ਸਹਿਜੇ ਸੁੱਖ ਮਿਲ ਗਿਆ ਤੇ ਮਨ ਦੇ ਭਰਮ ਭੇਦ ਸਾਰੇ ਕੱਟੇ ਗਏ ਹਨ ਜੀ।
ਚੌਪਈ ਦੇਹ ਦੁਖੀ ਤੇ ਦੁਖ ਨਹਿ ਮਾਨਹਿ।
ਕਹਿੰਦੇ ਸਰੀਰ ਦੁਖੀ ਹੋਣ ਤੇ ਦੁੱਖ ਨਹੀਂ ਮੰਨਦੇ, ਕੌਣ ਭਲਾ ਜਿਨ੍ਹਾਂ ਦੀ ਬਿਰਤੀ ਉੱਪਰ ਉੱਠ ਗਈ ਹੈ। ਸਾਡਾ ਮਨ ਤੇ ਦੁਖੀ ਹੋ ਜਾਂਦਾ ਨਾ ਕਿ ਕੋਈ ਕੀ ਕਹਿ ਦੂਗਾ, ਕਿਸੇ ਦੇ ਕਹਿਣ ਦੇ ਨਾਲ ਜਾਂ ਸਰੀਰ ਦੁਖੀ ਹੋਣ ਦੇ ਨਾਲ ਮਨ ਦੇ ਉੱਪਰ ਵੀ ਅਸਰ ਹੋਣ ਲੱਗ ਪੈਂਦਾ ਵਾ। ਕਹਿੰਦੇ ਜਿਨ੍ਹਾਂ ਦੀ ਬਿਰਤੀ ਟਿਕ ਜਾਂਦੀ ਨਾ ਨਾਮ ਦੇ ਵਿੱਚ ਇੱਕ ਥਾਂ ਤੇ, ਉਹਨਾਂ ਨੂੰ ਲੋਕਾਂ ਦੇ ਕਹਿਣੇ ਨਾ ਕਹਿਣੇ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਲੋਕੀ ਕਿਸੇ ਨੂੰ ਨਹੀਂ ਛੱਡਦੇ। ਤੋ ਇਸ ਕਰਕੇ ਕਹਿੰਦੇ ਪਰਮਾਤਮਾ ਦੇ ਨਾਮ ਦੇ ਵਿੱਚ ਮਨ ਦੀ ਬਿਰਤੀ ਲਾਉਣਾ ਕਰੋ।
ਅਨਿਕ ਬਿਲਾਸਨ ਸੁਖ ਨਹਿ ਜਾਣਹਿ।
ਅਨੇਕਾਂ ਪ੍ਰਕਾਰਾਂ ਦੇ ਜਿਹੜੇ ਬਿਲਾਸ ਹਾਸ ਬਿਲਾਸ, ਇਹਨਾਂ ਨੂੰ ਸੁੱਖ ਕਰਕੇ ਸਦੀਵੀ ਸੁੱਖ ਨਹੀਂ ਜਾਣਦੇ, ਇੱਕ ਪਲ ਦਾ ਸੁੱਖ ਹੈ।
ਥਿਰਤਾ ਪਾਏ ਨਾ ਡੋਲਹਿ ਸੋ।
ਟਿਕਾ ਪ੍ਰਾਪਤ ਕਰ ਲਿਆ, ਕਹਿੰਦੇ ਡੋਲਦੇ ਨਹੀਂ ਹਨ ਉਹ ਲੋਕ।
ਰਹੇ ਏਕ ਰਸ ਦ੍ਰਤ ਹੈ ਖੋ।
ਕਹਿੰਦੇ ਇੱਕ ਰਸ ਪ੍ਰੇਮ ਦੇ ਵਿੱਚ ਭਿੱਜੇ ਰਹਿੰਦੇ, ਦਵੈਤ ਭਰਮ ਅੰਦਰੋਂ ਦੂਰ ਕਰਕੇ
ਜਨਮ ਮਰਨ ਤਿਨ ਤੇ ਛੁੱਟ ਗਏ।
ਜਨਮ ਮਰਨ ਤੋਂ ਕਹਿੰਦੇ ਛੁੱਟ ਗਏ ਹਨ ਉਹ ਲੋਕ।
ਹਰ ਪਦ ਪਾਏ ਮੁਕਤ ਸੋ ਭਏ।
ਪਰਮਾਤਮਾ ਦੇ ਚਰਨਾਂ ਦੀ ਥਾਂ ਮਿਲ ਗਈ ਤੇ ਮੁਕਤ ਹੋ ਗਏ ਹਨ ਜੀ।
ਆਸ ਬਿਦ ਪਦ ਹਿਰਦੈ ਧਰੀਜੈ।
ਇਸ ਤਰੀਕੇ ਦੇ ਨਾਲ ਇਹ ਪੰਧ ਆ ਜੀ ਹਿਰਦੇ ਵਿੱਚ ਧਾਰਨ ਕਰਨਾ ਕਰੋ ਜੋ ਅਸੀਂ ਸਿੱਖਿਆ ਦਿੰਦੇ ਹਾਂ।
ਤਨ ਅਭਿਮਾਨ ਨਾ ਮੂਲ ਕਰੀਜੈ।
ਸਰੀਰ ਦਾ ਅਭਿਮਾਨ ਨਾ ਕਰਨਾ ਕਰੋ, ਹੰਕਾਰ ਜਿਹੜਾ ਵਾ ਤਿਆਗ ਦੇਣਾ ਕਰੋ ਤਨ ਦਾ, ਕਿ ਮੈਂ ਤੇ ਸੋਹਣਾ ਹੀ ਬੜਾ ਵਾਂ, ਮੇਰਾ ਸਰੀਰ ਬੜਾ ਤਗੜਾ ਵਾ, ਮੇਰੇ ਵਿੱਚ ਤਾਕਤ ਬੜੀ ਆ, ਮੈਂ ਇੰਨਿਆਂ ਨੂੰ ਢਾਹ ਲਵਾਂਗਾ। ਕਹਿੰਦੇ ਜੀ ਇਹ ਸਭ ਝੂਠਾ ਵਾ, ਅੰਤਲੇ ਵੇਲੇ ਸਭ ਦੀ ਸਵਾਹ ਵੀ ਕਾਲੀ ਹੁੰਦੇ, ਚੁੱਕ ਕੇ ਵੀ ਚਾਰ ਲੈ ਕੇ ਜਾਂਦੇ ਆ। ਤੋ ਇਸ ਤਰੀਕੇ ਦੇ ਨਾਲ ਜਿਹੜਾ ਭਾਰਾ ਹੁੰਦਾ ਉਹਨੂੰ ਕਹਿ ਦਿੰਦੇ ਆ ਜੀ ਇਹ ਤੇ ਐਡਾ ਭਾਰਾ ਵਾ, ਕੌਣ ਇਹਨੂੰ ਮੋਢਾ ਲਾਊਗਾ। ਤੋ ਇਸ ਤਰੀਕੇ ਦੇ ਨਾਲ ਕਹਿੰਦੇ ਜਿਹੜੇ ਐਸੇ ਲੋਕ ਆ ਨਾ ਜਿਹੜੇ ਅਭਿਮਾਨ ਕਰਦੇ ਸਰੀਰ ਦਾ, ਸਾਨੂੰ ਸਾਰਿਆਂ ਨੂੰ ਅਭਿਮਾਨ ਆ। ਕਹਿੰਦੇ ਸਰੀਰ ਦਾ ਅਭਿਮਾਨ ਛੱਡੋ ਭਾਈ, ਇਹ ਨਾਲ ਨਹੀਂ ਜਾਣਾ, ਸਭ ਕੁਛ ਇੱਥੇ ਰਹਿ ਜਾਏਗਾ।
ਹਰ ਸਿਮਰਨ ਕਰ ਆਪਾ ਹਰੀਏ।
ਪਰਮਾਤਮਾ ਦਾ ਸਿਮਰਨ ਕਰੋ ਤੇ ਆਪਾ ਹੰਕਾਰ ਦੂਰ ਕਰਨਾ ਕਰੋ।
ਹਰ ਬਿਨ ਅਨੰਤ ਦ੍ਰਿਸ਼ਟ ਨਹਿ ਧਰੀਏ।
ਨਾਮ ਤੋਂ ਬਗੈਰ ਕਿਤੇ ਮਨ ਨਾ ਲਾਉਣਾ ਕਰੋ।
ਦੁਰਲਭ ਨਰ ਤਨ ਕਰੋ ਸਕਾਰਥ।
ਕਹਿੰਦੇ ਜਿਹੜਾ ਦੁਰਲੱਭ ਮਨ ਤੇ ਤਨ ਹੈ, ਇਹਨੂੰ ਸਰੀਰ ਦਾ ਜਿਹੜਾ ਸਰੀਰਕ ਮਿਲਿਆ ਵਾ, ਆਪਣਾ ਮਨੁੱਖੀ ਦੇਹੀ ਜਿਹੜੀ ਮਿਲੀ ਹੋਈ, ਇਹਨੂੰ ਸਫਲਿਆਂ ਕਰ ਲੈਣਾ ਕਰੋ।
ਪੁਨ ਨਾ ਜਨਮ ਪਾਵਹਿ ਪਰਮਾਰਥ।
ਫਿਰ ਕਹਿੰਦੇ ਪਰਮਾਰਥ ਦੇ ਦੁਬਾਰਾ ਜਨਮ ਨਹੀਂ ਲੈ ਕੇ ਆਉਣਾ ਪਊਗਾ ਧਰਤੀ ਦੇ ਉੱਪਰ।
ਮੋਖ ਮਿਲ ਜਾਏਗੀ।
ਦੋਹਰਾ ਸੁਣ ਪਾਦਾ ਪਾਇਨ ਪਰਾ, ਹੋ ਸਬੰਧ ਮਤ ਮੰਦ।
ਤੇ ਕਹਿੰਦੇ ਇਸ ਤਰੀਕੇ ਦੇ ਨਾਲ ਸੁਣ ਪਾਦਾ ਪਾਇਨ ਪਰਾ, ਪਾਂਧੇ ਨੇ ਜਦੋਂ ਉਪਦੇਸ਼ ਸੁਣਿਆ ਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਪੈ ਗਿਆ ਹੈ ਤੇ ਬੜੇ ਪ੍ਰੇਮ ਦੇ ਨਾਲ ਬੇਨਤੀਆਂ ਕਰਦਾ ਹੈ। ਹਉ ਸਬੰਧ ਮਤ ਮੰਦ, ਹੇ ਸੱਚੇ ਪਾਤਸ਼ਾਹ ਜੀ, ਤੁਸੀਂ ਤਾਂ ਬੜੇ ਮਹਾਨ ਹੋ, ਤੁਸੀਂ ਤਾਂ ਬੰਧਨਾਂ ਤੋਂ ਪਰੇ ਹੋ, ਤੁਹਾਨੂੰ ਕੋਈ ਬੰਧਨ ਨਹੀਂ ਲੱਗਾ ਹੋਇਆ, ਸ੍ਰੇਸ਼ਟ ਮੱਤ ਵਾਲੇ ਹੋ।
ਲਖੀ ਨਾ ਤੁਵ ਗਤ ਜਾਵਹਿ, ਭਾ ਅਵਤਾਰ ਮੁਕੰਦ।
ਤੇ ਮਹਾਰਾਜ ਮੈਂ ਬੰਧਨਾਂ ਦੇ ਵਿੱਚ ਪਿਆ ਹੋਇਆ ਵਾਂ, ਲਖੀ ਨਾ ਤੁਵ ਗਤ ਜਾਵੇ, ਤੁਹਾਡੀ ਗਤ ਨਹੀਂ ਜਾਣੀ ਜਾ ਸਕਦੀ, ਤੁਸੀਂ ਅਵਤਾਰ ਹੋਏ ਹੋ ਧਰਤੀ ਦੇ ਉੱਪਰ ਮੁਕਤੀ ਦੇਣ ਵਾਲੇ।
ਚੌਪਈ ਬਦਨ ਗਿਰਾ ਤਬ ਜਿਉ ਕਰਵਾਰਾ।
ਕਹਿੰਦੇ ਇਸ ਤਰੀਕੇ ਦੇ ਨਾਲ ਜਦੋਂ ਸੁੰਦਰ ਮੁਖ ਤੋਂ ਸਤਿਗੁਰੂ ਜੀ ਦੀ ਬਾਣੀ ਜਿਹੜੀ ਹੈ ਸੁਣ ਕਰਕੇ
ਗਿਆਨ ਸਾਨ ਪਰ ਤੇ ਖਰ ਧਾਰਾ।
ਤੇ ਕਹਿੰਦੇ ਗਿਆਨ ਰੂਪੀ ਸਾਣ ਦੇ ਉੱਪਰ ਚਾੜ ਕਰਕੇ ਕਹਿੰਦੇ ਇਸ ਨੂੰ ਤਲਵਾਰ ਨੂੰ
ਭਗਤ ਮੁਸ਼ਟ ਕੇ ਸੰਗ ਜਟੀ ਸੋ।
ਕਹਿੰਦੇ ਭਗਤੀ ਰੂਪੀ ਮੁੱਠੀ ਦੇ ਨਾਲ ਇਹਨੂੰ ਸਜਾ ਬਣਾ ਕਰਕੇ ਇਹਦੇ ਉੱਪਰ ਭਗਤੀ ਰੂਪੀ ਮੁੱਠੀ ਚੜਾ ਕਰਕੇ
ਦਿੜ ਬੈਰਾਗ ਆਕਾਰ ਘਟੀ ਸੋ।
ਤੇ ਕਹਿੰਦੇ ਆਪਣਾ ਦ੍ਰਿੜ ਬੈਰਾਗ ਰੂਪੀ ਆਕਾਰ ਦੇ ਨਾਲ ਘੜੀ ਹੋਈ ਹੈ।
ਜੋ ਸੂਰਾ ਇਸ ਸਨਮੁਖ ਧਾਵਹਿ,
ਜਿਹੜਾ ਸੂਰਮਾ ਇਹਦੇ ਸਨਮੁਖ ਦੌੜੇਗਾ,
ਅੰਗ ਅਗਿਆਨ ਤਾਹਿ ਕਟ ਜਾਵਹਿ।
ਕਹਿੰਦੇ ਅਗਿਆਨ ਦੇ ਅੰਗ ਉਹਦੇ ਵੱਢੇ ਜਾਣਗੇ, ਦੂਰ ਹੋ ਜਾਣਗੇ,
ਨਿਜ ਸਰੂਪ ਕੇ ਲਖਤਾ ਹੋਏ,
ਆਪਣੇ ਨਿੱਜ ਸਰੂਪ ਨੂੰ ਜਾਣ ਲੈਣਗੇ ਉਹ ਗੁਰਮੁਖ ਪਿਆਰੇ।
ਤੇ ਭਟ ਮਿਲਿਓ ਸੁਰਗ ਸੁਖ ਹੋਏ।
ਕਹਿੰਦੇ ਉਹਨੂੰ ਸਵਰਗਾਂ ਦਾ ਸੁੱਖ ਮਿਲ ਜਾਏਗਾ, ਭਾਵ ਅੱਗੇ ਸੱਚਖੰਡ ਦੇ ਵਿੱਚ ਥਾਂ ਮਿਲੇਗੀ।
ਵਿਸ਼ੈ ਫਸੇ ਕਾਤੁਰ ਬਿਗਾਰਾ,
ਵਿਸ਼ੇ ਕੀ ਕਰਦਾ, ਵਿਸ਼ੇ ਫਸੇ ਕਾਤਰ ਡਰਪਾਹੀ, ਜਿਹੜੇ ਡਰਪੋਕ ਲੋਕ ਆ ਵਿਸ਼ਿਆਂ ਦੇ ਵਿੱਚ ਫਸੇ ਹੋਏ ਡਰੀ ਜਾਂਦੇ ਹਨ,
ਬਿਮੁਖ ਭਏ ਨਹਿ ਧੀਰ ਧਰਾਹੀ।
ਬੇਮੁਖ ਹੋ ਗਏ, ਕਹਿੰਦੇ ਧੀਰਜ ਨਹੀਂ ਧਾਰਨ ਕਰਦੇ।
ਗਇਓ ਲੋਕ ਪਰਲੋਕ ਬਿਗਾਰਾ,
ਲੋਕ ਵੀ ਚਲਾ ਗਿਆ, ਪਰਲੋਕ ਵੀ ਵਿਗਾੜ ਲਿਆ ਉਹਨਾਂ ਮੂਰਖ ਲੋਕਾਂ ਨੇ।
ਰਣ ਤਨ ਮਾਨੁਖ ਵਿਛ ਪਗਧਾਰਾ।
ਤੇ ਇਸ ਤਰੀਕੇ ਦੇ ਨਾਲ ਕਵੀ ਜੀ ਕਹਿੰਦੇ ਮਨੁੱਖਾ ਸਰੀਰ ਰੂਪੀ ਯੁੱਧ ਦੇ ਪਿੱਛੇ ਪੈਰ ਹਟਾ ਲਿਆ ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਥਾਂ ਨਹੀਂ ਪ੍ਰਾਪਤ ਕੀਤੀ।
ਦੋਹਰਾ ਅਕਸਮਾਤ ਕਰੁਣਾ ਕਰੀ, ਦੇਖ ਦੀਨ ਗਤ ਦਾਨ।
ਅਕਸ਼ ਮਾਤਰ ਕਹਿੰਦੇ ਕਿਰਪਾ ਕਰ ਦਿੱਤੀ ਮਹਾਰਾਜ ਸਾਹਿਬ ਜੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਦੇ ਨਾਲ, ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ।
LIVE ਲਾਗੀ ਮਨ ਭਜਨ ਕੇ, ਸੁਨੇ ਬੈਨ ਜਬ ਕਾਨ।
ਪਰਮਾਤਮਾ ਦੇ ਭਜਨ ਦੀ ਕਹਿੰਦੇ LIVE ਲੱਗ ਗਈ ਜਦੋਂ ਕੰਨਾਂ ਦੇ ਨਾਲ ਬਚਨ ਸੁਣੇ ਹਨ ਜੀ।
ਚੌਪਈ ਤਵ ਕਪੋਲ ਕਲ ਬੋਲ ਅਮੁੱਲ ਹੈ।
ਤੇ ਉਸ ਸਮੇਂ ਕਹਿੰਦੇ ਫਿਰ ਸਤਿਗੁਰੂ ਜੀ ਤਵ ਕਪੋਲ, ਤਦੋਂ ਫਿਰ ਕਹਿੰਦੇ ਸੁੰਦਰ ਗੱਲਾਂ ਵਾਲੇ ਸਤਿਗੁਰੂ ਜੀ ਬੜੇ ਪ੍ਰੇਮ ਦੇ ਨਾਲ ਬਚਨ ਕਰਦੇ ਹਨ।
ਜਿਉ ਤਾਲੀ ਗੁਣ ਕੁਲ ਪਹਿ ਕੁਲ ਹੈ।
ਕਹਿੰਦੇ ਜਿਸ ਤਰੀਕੇ ਦੇ ਨਾਲ ਤਾਲੀ ਮਨੇ ਜੰਦਰਾ ਗੁਣਾ ਰੂਪੀ ਭਰਿਆ ਹੁੰਦਾ ਨਾ, ਇਸੇ ਤਰੀਕੇ ਦੇ ਨਾਲ ਸੱਚੇ ਪਾਤਸ਼ਾਹ ਜੀ ਮਹਾਰਾਜ ਤੁਸੀਂ ਜਿਹੜਾ ਉਪਦੇਸ਼ ਦਿੱਤਾ ਵਾ ਕੁੰਜੀ ਰੂਪੀ ਹੈ, ਤੇ ਇਸ ਸੰਸਾਰ ਦੇ ਵਿੱਚ ਜਿਹੜੇ ਬੰਧਨ ਪਏ ਹੋਏ ਹਨ ਇਹਨਾਂ ਨੂੰ ਭਰਮ ਭੇਦ ਨੂੰ ਖੋਲ੍ਹਣ ਵਾਲੇ ਹੋ, ਆਪ ਜੀ ਕਿਰਪਾ ਕਰਨ ਵਾਲੇ ਹੋ।
ਵਾਕ ਅਨੋਚਿਤ ਮੈਂ ਜੋ ਬਖਾਨੇ,
ਜਿਹੜੇ ਅਨੁਚਿਤ ਬਾਕ ਜਿਹੜੇ ਅਸੀਂ ਦੇਖੇ ਜੋ ਕਹੇ ਹਨ,
ਛਿਮਾ ਕਰਹੁ ਅਬ ਸ਼੍ਰੀ ਪ੍ਰਭ ਜਾਣੇ।
ਹੇ ਪ੍ਰਭੂ ਮਹਾਰਾਜ ਸਾਹਿਬ ਜੀ ਮੈਨੂੰ ਆਪ ਆਪਣਾ ਦਾਸ ਜਾਣ ਕਰਕੇ ਮਾਫ ਕਰ ਦੇਣਾ ਕਰਿਓ।
ਅਸ ਕਹਿ ਵਾਰ ਵਾਰ ਵਦ ਪਦ ਬੰਦਨ,
ਇਵੇਂ ਕਹਿ ਕਹਿ ਕਰਕੇ ਵਾਰ-ਵਾਰ ਚਰਨਾਂ ਦੇ ਉੱਪਰ ਨਮਸਕਾਰ ਕਰਦਾ ਹੈ।
ਤੁਝ ਦਰਸ਼ਨ ਤ੍ਰੈ ਤਾਪ ਨਿਕੰਦਨ।
ਸਤਿਗੁਰੂ ਜੀ ਆਪ ਜੀ ਦੇ ਦਰਸ਼ਨ ਕਰਕੇ ਤਿੰਨਾਂ ਤਾਪਾਂ ਦੇ ਜਿਹੜੇ ਦੁੱਖ ਆ ਦੂਰ ਹੋ ਜਾਂਦੇ, ਆਦ ਵਿਆਹ ਤੇ ਉਪਾਦ ਮਿਟ ਜਾਂਦੇ ਹਨ।
ਨਾਮ ਧਰਾਇਓ ਕਾਲੂ ਨੰਦਨ,
ਤੇ ਕਹਿੰਦੇ ਨਾਮ ਧਰਾਇਓ ਕਾਲੂ ਨੰਦਨ, ਬਾਬਾ ਕਾਲੂ ਜੀ ਦੇ ਨੰਦਨ, ਇਹ ਨਾਮ ਆਪ ਜੀ ਦਾ ਬਹੁਤ ਸੁੰਦਰ ਹੈ।
ਨਰ ਤਾਰਨ ਕਲ ਕੇ ਮਤ ਮੰਦਨ।
ਕੀ ਨਾਮ ਹੈ? ਨਾਨਕ ਨਾਮ। ਤੇ ਕਲਯੁਗ ਦੇ ਲੋਕਾਂ ਦੇ ਤੁਸੀਂ ਪਾਪ ਕੱਟਣ ਵਾਲੇ ਹੋ।
ਬਹੁਰੋ ਭਇਓ ਤੋਸ਼ਨੀ ਪਾਤਾ,
ਫਿਰ ਕਹਿੰਦੇ ਪਾਂਧਾ ਚੁੱਪ ਹੋ ਗਿਆ ਹੈ।
ਔਰ ਲਖ ਕਰ ਸੁਖ ਅਕਥ ਅਗਾਧਾ।
ਸਤਿਗੁਰੂ ਮਹਾਰਾਜ ਸਾਹਿਬ ਜੀ ਨੂੰ ਹਿਰਦੇ ਵਿੱਚ ਅਲੱਖ ਜਾਣ ਕਰਕੇ, ਅਕਥ ਜਾਣ ਕਰਕੇ, ਅਗਾਧ ਬੋਧ ਜਾਣ ਕਰਕੇ
ਪਾ ਆਨੰਦ ਮੋਕੰ ਮਠਿਆਈ,
ਤੇ ਕਹਿੰਦੇ ਇਵੇਂ ਆਨੰਦ ਦੇ ਵਿੱਚ ਹੋ ਗਿਆ ਜਿਵੇਂ ਗੁੰਗਾ ਮਠਿਆਈ ਖਾ ਲਵੇ ਤੇ ਦੱਸ ਨਹੀਂ ਸਕਦਾ ਨਾ ਕਿੰਨੀ ਕੁ ਮਿੱਠੀ ਆ। ਇਵੇਂ ਕਹਿੰਦੇ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਉਪਦੇਸ਼ ਸਰਵਣ ਕਰਕੇ ਪਾਂਧਾ ਚੁੱਪ ਹੋ ਗਿਆ ਕਿ ਇੰਨਾ ਰਸ ਮਿਲ ਗਿਆ ਬਿਆਨ ਨਹੀਂ ਕਰ ਸਕਦਾ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ।
ਤਤ ਬੇਤਨ ਕੀ ਪਦਵੇ ਪਾਏ।
ਤਤ ਬੇਤਿਆਂ ਵਾਲੀ ਕਹਿੰਦੇ ਪਦਵੀ ਫਿਰ ਪਾਂਧਾ ਜੀ ਨੇ ਪ੍ਰਾਪਤ ਕਰ ਲਈ ਹੈ। ਇੱਥੇ ਪ੍ਰਸੰਗ ਦੀ ਵੀ ਸਮਾਪਤੀ ਹੈ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਪ ਸੰਗਤ ਨੇ ਅਸੀਸ ਬਖਸ਼ਣੇ। ਕੱਲ੍ਹ ਤੋਂ 4:30 ਤੋਂ 4:15 ਤੱਕ ਕਥਾ ਦਾ ਜਿਹੜਾ ਸਮਾਂ ਹੈ ਉਹ ਰੱਖਿਆ ਜਾਏਗਾ। ਗਰੀਬ ਨਵਾਜ ਮਹਾਰਾਜ ਸਾਹਿਬ ਜੀ ਆਪਣਾ 4:30 ਤੋਂ 5:15 ਗਰੀਬ ਨਵਾਜ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਦਇਆ ਕਰਨ, ਆਪ ਸੰਗਤ ਨੇ ਅਸੀਸ ਬਖਸ਼ਣੇ ਜੀ। ਭੁੱਲਾਂ ਚੁੱਕਾਂ ਦੀ ਮੁਆਫੀ, ਲੇਖਾ ਕਤੇ ਨਾ ਛੋਟੀ ਹੈ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ।
ਭਾ ਆਨੰਦ ਮੂਕੰ ਮਠਿਆਈ, ਤਤ ਬੇਤਨ ਕੀ ਪਦਵੀ ਪਾਈ।
ਵੇਤਨ ਕੇ ਪਦਵੀ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।